ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜ਼ਿਲ੍ਹਾ ਹੈੱਡਕੁਆਟਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਸੀਂ ਜਿਹੜੀ ਪੰਜਾਬ ਸਰਕਾਰ ਦੀ ਕਿਸਾਨ ਮਾਰੂ land pooling policy ਹੈ, ਉਹਨੂੰ ਬੰਦ ਕਰਨ ਤੇ ਰੋਕਣ ਵਾਸਤੇ ਤੇ ਖਤਮ ਕਰਨ ਵਾਸਤੇ ਮੈਮੋਰੈਂਡਮ ਦਿੱਤਾ ਹੈ, ਜਿਹੜਾ ਗਵਰਨਰ ਸਾਹਿਬ ਤੱਕ ਪਹੁੰਚਦਾ ਕਰਨ ਵਾਸਤੇ ਕੀਤਾ ਹੈ। ਇਸ ਮੈਮੋਰੈਂਡਮ 'ਚ ਕੋਈ ਵੀ ਪੰਜਾਬ ਨੂੰ ਫਾਇਦਾ ਜਿਹੜਾ ਹੈ, ਮੈਮੋਰੈਂਡਮ 'ਚ ਅਸੀਂ ਲਿਖਿਆ, ਜਿਹੜੀ ਪਾਲਿਸੀ ਬਣਾਈ ਹੈ, ਪੰਜਾਬ ਨੂੰ ਇਹਦਾ ਕੋਈ ਫਾਇਦਾ ਨਹੀਂ। ਜਿਹੜੀ ਪੰਜਾਬ ਦੀ ਜ਼ਮੀਨ ਹੈ ਤੇ ਜਿਹੜੇ ਪੰਜਾਬ ਦਾ ਕਿਸਾਨ ਹੈ, ਉਹ ਬਿਲਕੁਲ ਬੇਰੋਜ਼ਗਾਰ, ਬੇਘਰ ਤੇ ਬੇਅਰਥ ਹੋ ਜਾਊਗਾ। ਪੰਜਾਹ ਹਜ਼ਾਰ ਏਕੜ ਜ਼ਮੀਨ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਅਕਵਾਇਰ ਕਰਕੇ ਜਾਂ ਲੋਕਾਂ ਤੋਂ land pooling scheme 'ਚ ਲੈਣਾ ਚਾਹੁੰਦੀ ਹੈ, ਉਹਦੇ ਨਾਲ ਕੰਕਰੀਟ ਦਾ ਸਟਰਕਚਰ ਸਾਰੇ ਸੂਬੇ 'ਚ ਖੜਾ ਹੋ ਜਾਊਗਾ ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਮੰਗ ਕੀਤੀ ਕਿਹਨੇ ਹੈ। ਦੂਜੀ ਗੱਲ, ਜਿਹੜਾ ਕਿਸਾਨ ਹੈ ਤੇ ਪੰਜਾਬ ਹੈ, ਇਹ ਕਿਸਾਨ ਦਾ ਸਟੇਟ ਹੈ। ਅੱਸੀ ਹਜ਼ਾਰ ਕਰੋੜ ਰੁਪਈਆ ਸਾਲਾਨਾ ਕਿਸਾਨੀ ਤੋਂ ਆਮਦਨ ਜਨਰੇਟ ਹੁੰਦੀ ਹੈ, ਜਿਹਦੇ ਨਾਲ ਪੂਰੇ ਸੂਬੇ ਦੀ ਆਰਥਿਕ ਵਿਵਸਥਾ ਚੱਲਦੀ ਹੈ। ਆਰਥਿਕ ਵਿਵਸਥਾ ਦੇ ਨਾਲ ਹਰ ਤਰ੍ਹਾਂ ਦਾ ਕਾਰੋਬਾਰ ਚੱਲਦਾ ਹੈ। ਕਿਸਾਨੀ ਤੋਂ ਇਲਾਵਾ ਜੋ ਵੀ ਕਾਰੋਬਾਰ ਉਹ ਸਾਰਾ ਪੰਜਾਬ ਦਾ ਚੱਲਦਾ ਹੈ, ਉਹ ਸਾਰਾ ਤਹਿਸ ਨਹਿਸ ਹੋ ਜਾਊਗਾ। ਇਸ ਤੋਂ ਇਲਾਵਾ ਜਿਹੜੀ ਸਕੀਮ ਲਿਆਂਦੀ ਗਈ ਹੈ, ਉਹਦੇ ਵਿੱਚ ਜਿਹੜੀ ਮੌਜੂਦਾ ਸਰਕਾਰ, ਉਹਨਾਂ ਨੇ ਕਿਹਾ ਵੀ ਜੇ ਇੱਕ ਕਿੱਲੇ ਮਗਰ ਅਸੀਂ ਹਜ਼ਾਰ ਗਜ ਰਿਹਾਇਸ਼ੀ, ਦੋ ਸੌ ਗਜ ਅਸੀਂ ਉਹਨਾਂ ਨੂੰ ਜਿਹੜੀ ਕਮਰਸ਼ੀਅਲ ਜਗ੍ਹਾ ਦੇਵਾਂਗੇ, ਤਾਂ ਟੋਟਲ ਬਾਰਾਂ ਸੌ ਗਜ ਕਿੱਲੇ ਮਗਰ ਬਣਦੀ ਹੈ।
ਬਾਰਾਂ ਸੌ। ਛੱਤੀ ਸੌ ਆਪ ਰੱਖਣਗੇ।
ਉਦੋਂ ਬਗੈਰ ਜਿਹੜੀ ਮੰਨ ਲਓ ਕਿਸੇ ਜ਼ਿਮੀਂਦਾਰ ਕੋਲੇ ਪੰਜਾਹ ਕਿੱਲੇ ਜ਼ਮੀਨ ਹੈ, ਤਾਂ ਉਹਨੂੰ ਪੰਜਾਹ ਹਜ਼ਾਰ ਗਜ ਤਾਂ ਰਿਹਾਇਸ਼ੀ ਤੇ ਪੰਜ ਦਸ ਹਜ਼ਾਰ ਗਜ ਉਹਨੂੰ ਕਮਰਸ਼ੀਅਲ ਮਿਲਣੀ ਹੈ। ਪਰ ਕਿੱਥੇ ਮਿਲਣੀ ਹੈ, ਕੌਣ ਦੇਊਗਾ, ਕੀ ਉਹਦਾ ਮੁੱਲਿਆਂਕਨ ਕੀਤਾ ਹੈ? ਜਿਹੜੇ ਬੰਦਿਆਂ ਨੂੰ ਮੌਜੂਦਾ ਸਰਕਾਰ ਆਪਦੇ ਲਾਹੇ ਲੈਣ ਵਾਸਤੇ, ਕਰਪਸ਼ਨ ਕਰਨ ਵਾਸਤੇ, ਆਪਦੇ ਜਿਹੜੇ ਦੋਸਤਾਂ ਮਿੱਤਰਾਂ ਨੂੰ ਅੱਜ ਅਕੋਮੋਡੇਟ ਕਰਕੇ ਅਰਬਾਂ ਖਰਬਾਂ ਲੱਖਾਂ ਕਰੋੜਾਂ ਦੀ ਠੱਗੀ ਪੰਜਾਬ ਦੇ ਕਿਸਾਨ ਨਾਲ ਮਾਰਨਾ ਚਾਹੁੰਦਾ ਹੈ, ਉਹਨਾਂ ਬੰਦਿਆਂ ਨੂੰ ਫ੍ਰੀ ਆਫ ਕਾਸਟ ਤੇ ਲੈਂਡ ਹੈਂਡਓਵਰ ਕਰ ਰਹੇ ਹੈ। ਜਦੋਂ ਵੀ ਕਦੇ ਲੈਂਡ ਪਾਲਿਸੀਜ਼ ਦੀ ਸਕੀਮ ਬਣੀ ਹੈ, ਤਾਂ ਉਹਦੇ ਵਿੱਚ ਆਪਸ਼ਨ ਦਿੱਤੀ ਜਾਂਦੀ ਹੈ ਕਿ ਜੇ ਕਿਸਾਨ ਚਾਹੇ ਪੈਸਾ ਲੈ ਲੇ, ਚਾਹੇ ਉਹ ਜ਼ਮੀਨ ਲੈ ਲੇ। ਇਹ ਕੰਮ ਸਰਕਾਰ ਨੇ ਨਹੀਂ ਕੀਤਾ। ਉਸ ਤੋਂ ਇਲਾਵਾ ਜਿਹੜਾ ਜਨਰਲ ਹੁੰਦਾ ਹੈ, ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਹੁੰਦੀਆਂ, ਉੱਥੋਂ ਦੇ ਜਿਹੜੇ ਕਿਸਾਨ ਹੁੰਦੇ ਆ ਜਾਂ ਆਮ ਨਾਗਰਿਕ ਹੁੰਦੇ ਆ, ਚਾਹੇ ਛੋਟਾ ਵੱਡਾ ਕਿਸਾਨ ਹੈ, ਉੱਥੋਂ ਦੇ ਕਿਸਾਨਾਂ ਰਾਹੀਂ ਰਾਏ ਕੀਤੀ ਜਾਂਦੀ ਹੈ, ਉੱਥੋਂ ਦੀ ਪੰਚਾਇਤ ਨੂੰ ਦੱਸਿਆ ਜਾਂਦਾ ਹੈ, ਪੰਚਾਇਤ ਉਹ ਤੇ ਰਾਏ ਕਰਦੀ ਹੈ, ਰਾਏ ਕਰਕੇ ਉਹ ਸਕੀਮ ਨੂੰ ਪਾਸ ਕਰਨਾ, ਨਹੀਂ ਕਰਨਾ ਜਾਂ ਕੀ ਆਪਦੇ ਆਪਦੀਆਂ ਵਲਵਲੇ ਰੱਖਣੇ ਆ, ਉਹ ਵੀ ਕੋਈ ਇਸ ਚੀਜ਼ ਦੇ ਵਿੱਚ ਨਾਲ ਨਹੀਂ ਲਿਆਂਦਾ ਗਿਆ। ਸਭ ਕੁਝ ਇਗਨੋਰ ਕੀਤਾ ਗਿਆ। ਹੁਣ ਤੁਸੀਂ ਦੇਖੋ, ਗਮਾਡਾ ਨੇ ਦੋ ਹਜ਼ਾਰ ਪੰਜ ਛੇ ਦੇ ਵਿੱਚ ਜਿਹੜੇ ਆਪਦੇ ਫਲੈਟ ਵਾਸਤੇ ਜ਼ਮੀਨ ਅਕਵਾਇਰ ਕੀਤੀ ਸੀ ਤੇ ਗਿਆਰਾਂ ਬਾਰਾਂ ਤੱਕ ਤਾਂ ਉਹਦਾ ਪੋਜੈਸ਼ਨ ਨਹੀਂ ਦਿੱਤਾ ਸੀ। ਜੇ ਗਿਆਰਾਂ ਬਾਰਾਂ ਚ ਪੋਜੈਸ਼ਨ ਦੇਣ ਦੀ ਗੱਲ ਕੀਤੀ, ਅੱਜ ਤੱਕ ਹੈਂਡਓਵਰ ਉਹਨਾਂ ਕਿਸਾਨਾਂ ਨੂੰ ਨਹੀਂ ਕੀਤੇ, ਵੀਹ ਸਾਲ ਤੋਂ ਉੱਤੇ ਹੋ ਗਏ। ਸਰਕਾਰ ਦੀ ਪਾਲਿਸੀ ਗਲਤ ਹੈ।
ਦੂਜੀ ਗੱਲ, ਜਿਹੜੀ ਇਹ ਕਹਿੰਦੇ ਆ ਵੀ ਬੋਲੀ ਹੋਊਗੀ, ਬੋਲੀ ਰਾਹੀਂ ਦੇਣਗੇ, ਜਿਹੜਾ ਚੰਗਾ ਮਟੀਰੀਅਲ ਹੁੰਦਾ, ਚੰਗੇ ਸ਼ੋਰੂਮ ਹੋਣਗੇ, ਚੰਗੇ ਪਲਾਟ ਹੋਣਗੇ, ਚੰਗੇ ਬੂਥ ਹੋਣਗੇ, ਉਹ ਜਨਰਲ ਕਿਸਾਨਾਂ ਨੂੰ ਨਹੀਂ ਮਿਲਣਗੇ। ਬੋਲੀ 'ਚ ਉਹ ਵਪਾਰੀ ਜਿਹੜੇ ਬਿਨਾਂ ਪੈਸੇ ਲਾਏ ਤੋਂ ਇਹ ਜਿਹੜੀਆਂ ਜ਼ਮੀਨਾਂ ਲੈ ਜਾਣਗੇ ਸਰਕਾਰ ਤੋਂ, ਉਹ ਪੈਸੇ ਇਕੱਠੇ ਕਰਕੇ ਲੈ ਜਾਣਗੇ ਤੇ ਮੁੜ ਕੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਮਗਰ ਖੁੰਝੇ ਖਾਲੇ ਤੇ ਇਹੋ ਜਿਹੀਆਂ ਥਾਵਾਂ ਮਿਲ ਜਾਣਗੀਆਂ, ਨਾ ਉਹ ਉੱਧਰ ਦੇ ਨਾ ਉੱਧਰ ਦੇ। ਤੀਜੀ ਗੱਲ, ਕਿਸਾਨ ਆਪਦੇ ਕਾਰੋਬਾਰ ਤੋਂ ਬੇਘਰ ਹੋ ਜਾਊਗਾ, ਬੇਕਾਰ ਹੋ ਜਾਊਗਾ, ਰੋਜ਼ਗਾਰ ਖਤਮ ਹੋ ਜਾਊਗਾ, ਘਰ-ਬਾਰ ਮੁੱਕ ਜਾਊਗਾ ਤੇ ਉਹਦੀ ਜਿਹੜੀ ਜ਼ਮੀਨ ਅਣਖ ਹੈ, ਜੱਟ ਦੀ ਜ਼ਮੀਨ ਅਣਖ ਹੈ, ਉਹ ਅਣਖ ਵੀ ਉਹਦੀ ਸੂਬੇ 'ਚ ਮੁੱਕਣ ਵਾਲੇ ਕਗਾਰ ਤੇ ਚਲੀ ਜਾਊਗੀ। ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਕੀ ਹੈ ਵੀ ਜਦੋਂ ਪੰਦਰਾਂ ਵੀਹ ਸਾਲ ਉਹਨੂੰ ਕੁਝ ਨਾ ਮਿਲਿਆ ਤਾਂ ਕਿਸੇ ਪਾਸੇ ਦਾ ਰਹਿਣਾ ਨਹੀਂ। ਅਸੀਂ ਇੱਕੋ ਹੀ ਗੱਲ ਕਹਿੰਦੇ ਆ ਵੀ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਇਹ ਆਪਦੀ ਜਿਹੜੀ land pooling policy amend ਕਰਨੀ ਚਾਹੀਦੀ ਹੈ, ਵਾਪਸ ਲੈਣੀ ਚਾਹੀਦੀ ਹੈ। ਮਾਨਯੋਗ ਆਨਰੇਬਲ ਹਾਈ ਕੋਰਟ ਨੇ ਇਸ ਤੇ ਸਟੇ ਵੀ ਟੈਂਪਰੇਰੀਲੀ ਦਿੱਤਾ ਹੈ ਚਾਰ ਹਫ਼ਤਿਆਂ ਦਾ, ਉਹਤੇ ਵੀ ਵਿਚਾਰ ਚਰਚਾ ਹੋਣੀ ਹੈ। Congress party land pooling scheme ਦੀ ਪੂਰੀ ਜ਼ੋਰ ਨਾਲ ਨਿਖੇਧੀ ਕਰਦੀ ਹੈ। ਲੁਧਿਆਣੇ ਵੀ ਧਰਨਾ ਦਿੱਤਾ, ਪਟਿਆਲੇ ਵੀ ਧਰਨਾ ਦਿੱਤਾ, ਵੜਿੰਗ ਸਾਹਿਬ ਦੀ ਅਗਵਾਈ 'ਚ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ 'ਚ ਇਹ ਧਰਨੇ ਚੱਲੇ, ਇਹ ਮੈਮੋਰੈਂਡਮ ਦਿੱਤੇ ਹੈ। ਕਾਂਗਰਸ ਪਾਰਟੀ ਇਸ ਚੀਜ਼ ਦੇ ਖਿਲਾਫ ਡੰਕੇ ਨਾਲ ਡੰਕਾ ਵਜਾ ਕੇ, ਇੱਟ ਨਾਲ ਇੱਟ ਵਜਾ ਕੇ ਕਿਸਾਨਾਂ ਦੀ ਜ਼ਮੀਨਾਂ ਦੀ ਰਾਖੀ ਕਰਨ ਦੇ ਪ੍ਰਣ ਦੇ ਨਾਲ ਅੱਗੇ ਚੱਲੂਗੀ। ਇਸ ਤੋਂ ਇਲਾਵਾ ਇੱਕ ਆਪਸ਼ਨ ਹੁੰਦੀ ਹੈ ਕਿ ਕਿਸਾਨ ਚਾਹੇ ਪੈਸਾ ਲਵੇ, ਚਾਹੇ ਕਿਸਾਨ ਜ਼ਮੀਨ ਲਵੇ, ਉਹਦੇ ਵਿੱਚ ਵੀ ਉਹ ਆਪਸ਼ਨ ਕਿਸਾਨਾਂ ਨੂੰ ਦਿੱਤੀ ਨਹੀਂ ਗਈ। ਹੁਣ ਕੀ ਕੀਤਾ ਹੋਰ ਪਰਸੋਂ ਰਾਤ ਤੋਂ ਕੀ ਕੀਤਾ ਹੈ ਕਿ ਜਦੋਂ ਸਰਕਾਰ ਨੇ ਦੇਖਿਆ ਵੀ ਸਾਡੇ ਹੱਥ ਵੱਸ ਕੁਝ ਨਹੀਂ, ਲੁਧਿਆਣੇ ਦੇ ਜਿਹੜੇ ਕਮਿਸ਼ਨਰ ਨੇ ਪੁਲਿਸ ਦੇ, ਉਹਦੇ ਦਫ਼ਤਰ ਨੂੰ ਗਮਾਡਾ ਦਾ ਦਫ਼ਤਰ ਬਣਾਤਾ। ਪੁਲਿਸ ਕਮਿਸ਼ਨਰ ਆਪਦੇ ਅਫਸਰਾਂ ਰਾਹੀਂ ਕਿਸਾਨਾਂ ਨੂੰ ਬੁਲਾ ਕੇ ਦਬਾਅ ਪਾ ਕੇ ਉਹਨਾਂ ਨੂੰ ਨਤੀਜੇ ਭੁਗਤਣ ਦੀ ਗੱਲ ਕਰਦੇ ਆ। ਰਾਤ ਵੜਿੰਗ ਸਾਹਿਬ ਨੇ ਉਸ ਤੇ ਵੀ ਪਹਿਰਾ ਦਿੰਦੇ ਹੋਏ ਕਿਹਾ, ਮੈਂ ਲੁਧਿਆਣੇ ਦਾ ਐਮਪੀ ਹੋਣ ਦੇ ਨਾਤੇ ਨਾਤੇ ਪੰਜਾਬ ਦਾ ਪ੍ਰਧਾਨ ਹੈ ਕਾਂਗਰਸ ਦਾ, ਜਦੋਂ ਵੀ ਮੈਨੂੰ ਕੋਈ ਆਵਾਜ਼ ਦੇਊਗਾ ਮੈਂ ਪੁਲਿਸ ਪ੍ਰਸ਼ਾਸਨ ਦੀ ਇੱਟ ਨਾਲ ਇੱਟ ਵਜਾ ਦੂੰਗਾ, ਚਾਹੇ ਰਾਤ ਨੂੰ ਅੱਧੀ ਰਾਤ ਸਾਨੂੰ ਬੁਲਾਓ, ਅਸੀਂ ਤੁਹਾਡੇ ਕੋਲੇ ਪਹੁੰਚਾਂਗੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਦੇ ਹਾਂ, ਅਜਿਹੇ ਕੰਮ ਨਾ ਕਰੋ। ਅਜਿਹੇ ਕੰਮ ਤਾਂ ਅੰਗਰੇਜ਼ਾਂ ਦੇ ਮੁਸਲਮਾਨਾਂ ਨੇ ਜਦੋਂ ਹਿੰਦੁਸਤਾਨ 'ਚ ਰਾਜ ਕੀਤਾ ਸੀ ਉਹਨਾਂ ਨੇ ਵੀ ਨਹੀਂ ਕੀਤਾ ਸੀ, ਤੇ ਤੁਸੀਂ ਤਾਂ ਉਹਨਾਂ ਤੋਂ ਵੀ ਟੱਪਦੇ ਜਾਂਦੇ ਹੋ। ਇਹਨਾਂ ਕੋ ਵੀ ਡੇਢ ਸਾਲ ਬਾਅਦ ਇਹ ਗੱਲ ਤੈਅ ਹੈ ਕਿ ਮੌਜੂਦਾ ਸਰਕਾਰ ਦਾ ਪਤਨ ਹੋਣਾ ਦਿੱਲੀ ਵਾਂਗੂ ਨਿਸ਼ਚਿਤ ਹੈ ਤੇ ਇਹਨਾਂ ਦੀ ਗਿਣਤੀ 'ਚ ਗਿਣਤੀ ਨਹੀਂ ਆਉਣੀ ਤੇ ਫਿਰ ਤੁਹਾਨੂੰ ਵੀ ਕੋਈ ਰਾਹ ਨਹੀਂ ਲੱਭਣੇ। ਇਸ ਕਰਕੇ land pooling policy ਹਰ ਕੀਮਤ ਤੇ ਵਾਪਸ ਹੋਣੀ ਚਾਹੀਦੀ।
ਪ੍ਰਧਾਨ ਜੀ, ਰਾਹੁਲ ਗਾਂਧੀ ਕਹਿੰਦੇ ਵੋਟ ਚੋਰੀ ਹੁੰਦੀ, ਕੀ ਕਹਿਣਾ ਚਾਹੋਗੇ?
ਜਿੱਥੋਂ ਤੱਕ ਰਾਹੁਲ ਗਾਂਧੀ ਜੀ ਤੇ ਕਾਂਗਰਸ ਪਾਰਟੀ ਦਾ ਸਵਾਲ ਹੈ, ਹਿੰਦੁਸਤਾਨ 'ਚ ਵੋਟ ਚੋਰੀ ਹੋਈ ਹੈ। ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਇਲੈਕਸ਼ਨ ਕਮਿਸ਼ਨ ਤੋਂ ਰਿਕਾਰਡ ਮੰਗਿਆ, ਇਲੈਕਸ਼ਨ ਕਮਿਸ਼ਨ ਤੋਂ ਡਿਜੀਟਲ ਰਿਕਾਰਡ ਮੰਗਿਆ, ਪੈਨ ਡਰਾਈਵ 'ਚ ਮੰਗਿਆ, ਵੀਡੀਓ ਰਿਕਾਰਡਿੰਗਸ ਮੰਗੀਆਂ, ਪਰ ਇਲੈਕਸ਼ਨ ਕਮਿਸ਼ਨ ਨੇ ਇੱਕ ਵੀ ਗੱਲ ਨਹੀਂ ਸੁਣੀ। ਫਿਰ ਰਾਹੁਲ ਗਾਂਧੀ ਜੀ ਨੇ ਇਸ ਬਾਰੇ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਉਠਾਈ। ਜਦੋਂ ਉੱਥੇ ਵੀ ਗੱਲ ਨਹੀਂ ਸੁਣੀ, ਫਿਰ ਉਹਨਾਂ ਨੇ ਪਾਰਲੀਮੈਂਟ ਦੇ ਮੂਹਰੇ ਧਰਨਾ ਵੀ ਦਿੱਤਾ ਤੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ। ਇਹਦੇ 'ਚ ਗੱਲ ਕੀ ਹੈ ਕਿ ਜਿਹੜੀ ਮਹਾਰਾਸ਼ਟਰ, ਕਰਨਾਟਕਾ ਤੇ ਹਰਿਆਣਾ, ਇਹ ਤਿੰਨ ਸੂਬਿਆਂ ਦੀ ਜਦੋਂ ਚੋਣ ਹੋਈ ਤਾਂ ਜਿਹੜਾ ਤੁਹਾਡਾ ਮੀਡੀਆ ਉਹ ਬੇਸ਼ੱਕ ਇੱਕ ਪਾਸੇ ਦੀ ਗੱਲ ਕਰਦਾ ਸੀ, ਪਰ ਜਿਹੜੇ ਲੋਕ ਇਹਨਾਂ ਦੀ ਘੋਖ ਕਰਕੇ, ਜਿਨ੍ਹਾਂ ਨੇ ਸੀਟਾਂ ਦੇ ਸਰਵੇਖਣ ਕੀਤੇ, ਉਹਨਾਂ ਨੇ ਕਰਨਾਟਕਾ 'ਚ ਸੋਲਾਂ ਸੀਟਾਂ ਦਾ ਦੱਸਿਆ ਕਿ ਕਾਂਗਰਸ ਨੂੰ ਸੋਲਾਂ ਸੀਟਾਂ ਆ ਰਹੀਆਂ, ਪਰ ਜਦੋਂ ਸੀਟਾਂ ਦਾ VOTING ਹੋਈ ਤਾਂ ਨੌਂ ਸੀਟਾਂ ਆਈਆਂ। ਨੌਂ ਸੀਟਾਂ ਆਏ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਵੀ ਗੱਲ ਕੀ ਹੋਈ? ਉਹਨਾਂ ਨੇ ਸੱਤ ਸੀਟਾਂ ਚੱਕੀਆਂ, ਉੱਥੇ ਦੇਖਿਆ ਵੀ ਇੱਕ ਪਾਰਲੀਮੈਂਟ ਦੇ ਵਿੱਚ ਅੱਠ ਹਲਕਿਆਂ 'ਚ ਤਾਂ ਬੀਜੇਪੀ ਦੇ ਪੈਰ ਨਹੀਂ ਲੱਗੇ ਤੇ ਇੱਕ ਹਲਕੇ ਦੇ ਵਿੱਚ ਬੀਜੇਪੀ ਸਵਾ ਲੱਖ ਵੋਟ ਤੋਂ ਅੱਗੇ ਆ ਗਈ। ਫੇਰ ਅਸੀਂ ਰਿਕਾਰਡ ਮੰਗਿਆ, ਫਿਰ ਜਦੋਂ ਨਹੀਂ ਦਿੱਤਾ, ਫਿਰ ਅਸੀਂ ਮਹਾਰਾਸ਼ਟਰ 'ਚ ਘੋਖ ਕੀਤੀ, ਹਰਿਆਣੇ 'ਚ ਘੋਖ ਕੀਤੀ। ਸਿਰਫ ਹਰਿਆਣਾ ਦਾ ਬਾਈ ਹਜ਼ਾਰ ਟੋਟਲ ਵੋਟ ਤੇ ਪੂਰੇ ਹਰਿਆਣੇ 'ਚ ਡਿਸਟਰਬੈਂਸ ਹੋ ਗਈ, ਸਰਕਾਰ ਚਲੀ ਗਈ, ਲੋਕ ਕਹਿੰਦੇ ਸੀ ਸਰਕਾਰ ਬਣੂਗੀ। ਤਾਂ ਰਾਹੁਲ ਗਾਂਧੀ ਜੀ ਨੂੰ ਜਦੋਂ ਰਿਕਾਰਡ ਨਹੀਂ ਦਿੱਤਾ, ਬਾਰ-ਬਾਰ ਮੰਗਣ ਤੇ ਨਹੀਂ ਦਿੱਤਾ, ਤਾਂ ਫਿਰ ਰਾਹੁਲ ਗਾਂਧੀ ਜੀ ਨੇ ਕੀ ਕੀਤਾ? ਉਹਨਾਂ ਦੀਆਂ ਵੋਟਰ ਲਿਸਟਾਂ ਮੰਗਾਈਆਂ ਜਿਨ੍ਹਾਂ ਦੀ ਹਾਈਟ ਸੱਤ ਸੱਤ ਫੁੱਟ ਹੋਊਗੀ। ਉਹ ਸੱਤ ਸੱਤ ਫੁੱਟ ਹਾਈਟ ਤੇ ਸਕੈਨ ਕਰਕੇ ਵੀ ਕੋਈ ਟਰਾਂਸਪੇਰੈਂਸੀ ਮੂਹਰੇ ਨਹੀਂ ਆ ਰਹੀ ਸੀ। ਫਿਰ ਕਾਂਗਰਸ ਪਾਰਟੀ ਨੇ ਤੀਹ ਤੋਂ ਚਾਲੀ ਬੰਦੇ ਉਸ ਵੋਟਰ ਸੂਚੀਆਂ ਤੇ ਲਾਏ। ਉਹਨਾਂ ਨੇ ਛੇ ਤੋਂ ਸੱਤ ਮਹੀਨੇ ਲਗਾਤਾਰ ਦਿਨ ਰਾਤ ਕੰਮ ਕੀਤਾ। ਹੁਣ ਗੱਲ ਮੂਹਰੇ ਕੀ ਆਈ? ਇੱਕ ਬੰਦਾ, ਉਹਦੀ ਵੋਟ ਮੰਨ ਲਓ ਮਹਾਰਾਸ਼ਟਰ 'ਚ ਇੱਕ ਸੌ ਪੱਚੀ ਨੰਬਰ ਬੂਥ ਤੇ ਹੈ, ਉਸੇ ਦੀ ਇੱਕ ਸੌ ਛੱਬੀ ਤੇ ਹੈ, ਉਸੇ ਦੀ ਇੱਕ ਸੌ ਅਠਾਈ ਤੇ ਹੈ, ਉਸੇ ਦੀ ਇੱਕ ਸੌ ਉਨੱਤੀ ਤੇ ਹੈ। ਇੱਕੋ ਬੰਦੇ ਦੀ ਵੋਟ ਪੰਜ ਪੰਜ ਬੂਥਾਂ 'ਚ ਹੈ। ਉਸ ਤੋਂ ਇਲਾਵਾ ਉਸ ਬੰਦੇ ਦਾ ਜਿਹੜਾ ਵੋਟ ਉੱਥੇ ਬਣਨ ਦੇ ਨਾਲ ਨਾਲ ਦੂਜੇ ਸੂਬਿਆਂ ਦੀਆਂ ਜਿਹੜੀਆਂ ਵੋਟਰ ਲਿਸਟਾਂ ਹੈ, ਉਹਨਾਂ 'ਚ ਵੀ ਉਸੇ ਤਰੀਕੇ ਨਾਲ ਵੋਟਾਂ ਪਾਈਆਂ ਗਈਆਂ। ਤੀਸਰੀ ਗੱਲ, ਜਿਹੜਾ ਐਪਿਕ ਨੰਬਰ ਹੁੰਦਾ ਵੋਟਰ ਲਿਸਟ ਤੇ, ਜਿਹਦਾ ਤੁਹਾਡਾ ਹਰੇਕ ਦਾ ਮੇਰਾ ਐਪਿਕ ਨੰਬਰ ਹੈ, ਉਹ ਕਾਮਨ ਐਪਿਕ ਨੰਬਰ ਨੂੰ ਹਰ ਸੂਬੇ 'ਚ ਯੂਜ਼ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਵੋਟਰ ਸੀਗੇ, ਉਹਨਾਂ ਵੋਟਰਾਂ ਦੀਆਂ ਫੋਟੋਆਂ ਤੋਂ ਬਗੈਰ ਵੀ ਵੋਟਰ ਲਿਸਟ ਤਿਆਰ ਕੀਤੀ। ਜੇ ਫੋਟੋ ਲੈਤੀ ਤਾਂ ਜੇ ਐਡਾ ਕਾਲਮ ਹੁੰਦਾ, ਇੰਨੀ ਕੁ ਫੋਟੋ ਲੈਤੀ ਵੀ ਜੇ ਬੋਲਡ ਕਰੋ ਤਾਂ ਦਿਖਦੀ ਨਹੀਂ। ਇਹ ਵੀ ਉਹਨਾਂ ਨੇ ਠੱਗੀ ਮਾਰੀ। ਉਸ ਦੇ ਨਾਲ ਨਾਲ ਕੀ ਕੀਤਾ ਕਿ ਜਿਹੜੀਆਂ ਜਾਅਲੀ ਤੇ ਬੋਗਸ ਵੋਟਾਂ ਬਣਾਈਆਂ, ਕੋਈ ਬੰਬੇ ਦੇ ਮੰਨ ਲਓ ਫਲੈਟ ਹੈ, ਕਰਨਾਟਕਾ ਦੀ ਕੋਈ ਕਲੋਨੀ ਹੈ, ਇੱਕ ਕਮਰੇ ਵਾਲਾ ਘਰ ਹੈ, ਉਹ 'ਚ ਸੱਠ ਵੋਟਾਂ ਬਣਾਤੀਆਂ। ਸੱਠੇ ਬੰਦੇ ਉੱਥੇ ਐਗਜ਼ਿਸਟ ਨਹੀਂ ਕਰਦੇ, ਕਿਉਂਕਿ ਕਾਂਗਰਸ ਪਾਰਟੀ ਨੇ ਆਪਦੇ ਬੰਦਿਆਂ ਰਾਹੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਦੇਖਿਆ ਵੀ ਇੱਥੇ ਕੋਈ ਬੰਦਾ ਹੀ ਨਹੀਂ ਰਹਿੰਦਾ, ਫਲੈਟ ਬੰਦ ਪਿਆ, ਸੱਠ ਸੱਠ ਵੋਟਾਂ ਬਣੀਆਂ। ਫਿਰ ਉਹਨਾਂ ਵੋਟਾਂ ਦੇ ਐਡਰੈਸ ਦੇਖੋ ਕੀ ਲਿਖਿਆ, ਹਰੇਕ ਦੇ ਮੂਹਰੇ zero, house number zero, house number zero, house number zero, ਸਾਰੀਆਂ ਵੋਟਰ ਲਿਸਟਾਂ 'ਚ ਇਹ ਵੀ ਗੱਲ ਲਿਖੀ। ਇਸ ਤੋਂ ਬਾਅਦ 'ਚ ਉਹਨਾਂ ਨੇ ਕੀ ਕੀਤਾ? ਜਿਹੜੀਆਂ ਵੋਟਰ ਲਿਸਟਾਂ ਦੇ ਨਾਲ ਨਾਲ ਐਡਰੈਸ ਵੀ ਆ ਗਿਆ, ਇਹ ਵੀ ਆ ਗਿਆ, ਤੇ ਇੱਕ ਫਾਰਮ ਸੋਲਾਂ ਹੁੰਦਾ, ਸੋਲਾਂ ਫਾਰਮ ਉਹਦੇ ਛੇ ਫਾਰਮ ਛੇ ਹੁੰਦਾ, ਜਿਹਦੇ ਵਿੱਚ ਨਵੀਂ ਵੋਟ ਬਣਦੀ ਹੈ, ਨੌਜਵਾਨ ਦੀ ਵੋਟ ਬਣਦੀ ਹੈ, ਵੀ ਜਿਨ੍ਹਾਂ ਦੀ ਵੋਟ ਤੁਰੰਤ ਬਣਾਉਣੀ ਹੈ, ਵੀ ਅਠਾਰਾਂ ਸਾਲ ਇਹਨੇ ਟੇਲ ਕਰ ਲਈ ਤੇ ਇਲੈਕਸ਼ਨ ਮੂਹਰੇ ਆਉਣਾ। ਉਹਦੇ ਵਿੱਚ ਉਹਨਾਂ ਨੇ ਇੱਕ ਇੱਕ ਵਿਧਾਨ ਸਭਾ 'ਚ ਹਜ਼ਾਰਾਂ ਵੋਟਾਂ ਬਣਾਈਆਂ ਔਰ ਅੱਸੀ ਅੱਸੀ ਸੱਤਰ ਸੱਤਰ ਸਾਲ ਦੀਆਂ ਲੇਡੀਜ਼ ਦੀਆਂ ਵੋਟਾਂ ਬਣਾ ਲਈਆਂ। ਫਿਰ ਜਦੋਂ ਉਹ ਵੀ ਘੋਖ ਕਰਕੇ ਮੂਹਰੇ ਆਈ, ਅਸੀਂ ਰਿਕਾਰਡ ਮੰਗਿਆ, ਸਾਨੂੰ ਅੱਜ ਤੱਕ ਰਿਕਾਰਡ ਨਹੀਂ ਦਿੱਤਾ। ਤੁਸੀਂ ਦੇਖੋ, ਅੱਜ ਪੈਨ ਡਰਾਈਵ ਹੈ, ਸੌ ਸਾਲ ਦਾ ਰਿਕਾਰਡ ਤੁਸੀਂ ਇੱਕ ਹਾਰਡ ਡਿਸਕ ਤੇ ਪੈਨ ਡਰਾਈਵ, ਤੁਹਾਡੇ ਕੋਲ ਮਾਧਿਅਮ ਹੈ, ਐਡੇ ਐਡੇ ਕੈਮਰੇ ਆ, ਪਰ ਤੁਹਾਡੇ ਕੋਲ ਇਹਦੇ ਵਿੱਚ ਸੌ ਸੌ ਮਤਲਬ ਦਿਨਾਂ ਦੀ ਪਈ ਹੈ ਤੇ ਕਦੇ ਖਤਮ ਨਹੀਂ ਹੁੰਦੇ। ਪੰਤਾਲੀ ਦਿਨਾਂ 'ਚ ਉਹਨਾਂ ਨੇ ਕਿਹਾ ਵੀ ਅਸੀਂ ਇਹ ਜਿਹੜੀ ਸੀਸੀਟੀਵੀ ਦੀ ਫੁਟੇਜ ਤੇ ਜਿਹੜੀ VOTING electric body ਇਹਨਾਂ ਨੂੰ ਅਸੀਂ ਖਤਮ ਕਰ ਦਾਂਗੇ। ਇਹ ਡੈਮੋਕ੍ਰੇਸੀ ਦਾ ਘਾਣ ਹੈ, ਕਨਸਟੀਟਿਊਸ਼ਨ ਦਾ ਅਪਮਾਨ ਹੈ। ਰਾਹੁਲ ਗਾਂਧੀ ਜੀ ਨੇ ਬੀੜਾ ਚੱਕਿਆ। ਅੱਜ ਕਰਨਾਟਕਾ 'ਚ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਮੂਹਰੇ ਸਾਰਾ ਪੈਦਲ ਮਾਰਚ ਕਰਨਾਟਕਾ ਦੀ ਮਿਨਿਸਟਰੀ ਤੇ ਕਰਨਾਟਕਾ ਦੇ ਕਾਂਗਰਸ ਦੀ ਲੀਡਰਸ਼ਿਪ ਤੇ ਵਰਕਰਸ ਦੇ ਆਮ ਜਨਤਾ ਨਾਲ ਹੈਗਾ। ਇਦੋਂ ਬਾਅਦ 'ਚ ਅਸੀਂ ਪੂਰੇ ਸੂਬੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਿਸ਼ਾ ਨਿਰਦੇਸ਼ ਆਉਣ ਤੇ ਉਸ ਤਰੀਕੇ ਨਾਲ ਵੀ ਕਰਾਂਗੇ। ਰਾਹੁਲ ਗਾਂਧੀ ਜੀ ਇੱਕੋ ਹੀ ਗੱਲ ਕਹਿੰਦੇ ਆ, ਜਿਨ੍ਹਾਂ ਨੇ ਕੀਤਾ ਹੈ ਤੇ ਜਿਨ੍ਹਾਂ ਨੇ ਜੋ ਗਲਤ ਕੀਤਾ ਤੇ ਸਾਡੇ ਮੰਗਣ ਤੇ ਰਿਕਾਰਡ ਵੀ ਨਹੀਂ ਦਿੱਤਾ। ਸਾਡੀ ਸਰਕਾਰ ਬੇਸ਼ੱਕ ਥੋੜੇ ਸਮੇਂ ਬਾਅਦ ਲੇਟ ਆ ਜੇ, ਉਹ ਬੰਦੇ ਚਾਹੇ ਰਿਟਾਇਰ ਹੋ ਜਾਣ, ਪਰ ਉਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਮੋਦੀ ਪੱਚੀ ਸੀਟਾਂ ਤੋਂ ਵੱਧ ਤੇ ਹਾਰ ਰਿਹਾ ਸੀ ਤੇ ਉਹਦਾ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਕਿਸੇ ਵੀ ਕਿਸਮ ਤੇ ਬਣਨ ਦਾ ਕੋਈ ਯੋਗ ਨਹੀਂ ਸੀ। ਅਜਿਹੇ ਲੋਕਾਂ ਨੇ ਦੇਸ਼ ਦੇ ਲੋਕਾਂ ਦੀ ਭਾਵਨਾ ਦਾ ਖਨਨ ਕੀਤਾ, ਲੋਕਾਂ ਦੀਆਂ ਵੋਟਾਂ ਦਾ ਰਾਈਟ ਜੋ ਬਾਬਾ ਭੀਮ ਰਾਓ ਅੰਬੇਦਕਰ ਉਹਨਾਂ ਨੂੰ ਅਧਿਕਾਰ ਦੇ ਕੇ ਗਏ, ਉਸ ਅਧਿਕਾਰ ਤੇ ਡਾਕਾ ਮਾਰਿਆ। ਉਹ ਇਹਨਾਂ ਦੇ ਰਿਜ਼ਲਟਸ ਵਾਸਤੇ ਤਿਆਰ ਰਹਿਣ।
ਲਾਸਟ ਸਵਾਲ ਆ, ਜਿਹੜਾ ਅ, ਮਾਲ ਰੋਡ ਤੇ ਸਟੋਰੀ ਬਣੀ ਹੈ, ਜਿਹੜੀ ਪਾਰਕਿੰਗ ਬਣੀ ਹੈ ਨਾ, ਉਹਦਾ ਪੰਜ ਸੌ ਰੁਪਿਆ ਜਮ੍ਹਾਂ ਕਰਾਇਆ, ਪੌ- ਮਤਲਬ ਇੱਕ ਪੁਆਇੰਟ ਸੱਤ ਕਰੋੜ ਰੁਪਿਆ ਉਹਨਾਂ ਨੇ ਲਿੱਤਾ ਤੇ ਇਹਨਾਂ ਨੇ ਆਪ ਟੈਕਸ ਪੰਜ ਸੌ ਰੁਪਿਆ, ਕੀ ਕਹਿਣਾ ਚਾਹੋਗੇ?
ਜੀ, ਕਾਂਗਰਸ ਪਾਰਟੀ ਨੇ ਜਦੋਂ ਮਲਟੀ ਸਟੋਰਿੰਗ ਪਾਰਕਿੰਗ ਬਣਾਈ ਸੀ ਸਰਕਾਰ ਦੇ ਦੌਰਾਨ, ਉਹਦਾ ਮੇਨ ਏਜੰਡਾ ਸੀ ਲੋਕਾਂ ਨੂੰ ਸਹੂਲਤ ਦੇਣਾ, ਰਿਆਇਤ ਦੇਣੀ ਤੇ ਆਮ ਜਨਤਾ ਨੂੰ ਉਹਦੇ ਫਾਇਦੇ ਹੋਣ। ਪਰ ਜਦੋਂ ਪਾਰਕਿੰਗ ਬਣ ਗਈ, ਸਰਕਾਰ ਚਲੀ ਗਈ, ਤਾਂ ਫਿਰ ਜਿਹੜੀਆਂ ਬਾਹਰੀ ਤਾਕਤਾਂ ਨੇ ਜਾਂ ਹੋਰ ਵਿੱਚ ਰਲ ਗਏ, ਉਹਨਾਂ ਨੇ ਕੀ ਕੀਤਾ ਕਿ ਇਸ ਪਾਰਕਿੰਗ ਦਾ ਮਿਸਯੂਜ਼ ਕੀਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਧਰਨੇ, ਮੁਜ਼ਾਹਰੇ, ਰੋਸ਼। ਪੰਦਰਾਂ ਅਗਸਤ ਨੂੰ ਪਿਛਲੇ ਸਾਲ ਵੀ ਧਰਨਾ ਲੱਗਿਆ ਸੀ ਤੇ ਐਤਕੀ ਪੰਦਰਾਂ ਅਗਸਤ ਨੂੰ ਵੀ ਧਰਨਾ ਲੱਗੂਗਾ। ਜਿੱਥੋਂ ਤੱਕ ਸਵਾਲ ਹੈ, ਦੁਕਾਨਾਂ ਵੀ ਬੰਦ ਹੋਣਗੀਆਂ, ਰੋਜ਼ ਆਵਾਜ਼ ਵੀ ਉੱਠਦੀ ਹੈ, ਧੱਕੇਸ਼ਾਹੀ ਦੇ ਖਿਲਾਫ ਵੀ ਉੱਠਦੀ ਹੈ।
ਕਰਨਗੇ ਦੁਕਾਨਾਂ
ਜਿੱਥੋਂ ਤੱਕ ਸਵਾਲ ਹੈ ਸਾਢੇ ਅੱਠ ਲੱਖ ਸਟੈਂਪ ਡਿਊਟੀ ਦਾ, ਇਹ ਬਹੁਤ ਮਾੜੀ ਗੱਲ ਹੈ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਹੈ, ਇਹਨੂੰ ਸਰਕਾਰ ਨੂੰ ਅੱਖੋਂ ਫਰੋਖਤ ਕਰਨਾ ਨਹੀਂ ਚਾਹੀਦਾ। ਜਿਹੜੇ ਮੁਲਾਜ਼ਮ ਇਹਦੇ ਵਿੱਚ ਇਨਵੋਲਵਡ ਹੈ, ਉਹਨਾਂ ਨੂੰ ਨੋਟਿਸ ਦੇ ਕੇ, ਚਾਰਜ ਸ਼ੀਟ ਦੇ ਕੇ ਚਾਰਜ ਸ਼ੀਟ ਕਰਨਾ ਚਾਹੀਦਾ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇਕੱਲੇ ਜਿੱਥੋਂ ਮਲਟੀ ਸਟੋਰੀ ਵਾਲੇ ਨੂੰ ਫਾਇਦਾ ਦਿੱਤਾ ਹੈ, ਪੰਜਾਬ ਸਰਕਾਰ ਨਾਲ ਵੀ ਇਹਨਾਂ ਮੁਲਾਜ਼ਮਾਂ ਤੇ ਅਫਸਰਾਂ ਨੇ ਧੋਖਾ ਕੀਤਾ ਹੈ। ਜਿਹੜੇ ਬੰਦੇ ਨੇ ਪੈਸੇ ਭਰਨੇ ਸੀ, ਉਦੋਂ ਪੈਸੇ ਸਣੇ ਵਿਆਜ ਸਣੇ ਪੈਨਲਟੀ ਲੈਣੀ ਚਾਹੀਦੀ ਹੈ। ਅਗਰ ਇਹ ਨਹੀਂ ਕਰਨਗੇ ਤਾਂ ਜਦੋਂ ਪੰਦਰਾਂ ਅਗਸਤ ਨੂੰ ਧਰਨਾ ਹੋਊਗਾ, ਅਸੀਂ ਬਤੌਰ ਕਾਂਗਰਸ ਪਾਰਟੀ ਦਾ ਇੱਕ ਵੱਖਰਾ ਇਸ਼ੂ ਹੈ, ਪਰ ਮੈਂ ਸ਼ਹਿਰੀ ਹੋਣ ਦੇ ਨਾਤੇ ਉਸ ਧਰਨੇ ਦੀ ਅਗਵਾਈ ਕਰਨ ਵਾਸਤੇ ਅੱਗੇ ਜਾਊਂਗਾ ਔਰ ਮੰਗ ਰੱਖੂੰਗਾ। ਮੇਰੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ, ਇਹ ਧੱਕੇਸ਼ਾਹੀ ਹੈ, ਲੋਕਾਂ ਦੇ ਗਲੇ ਵੱਢਦੇ ਹੈ, ਲੋਕਾਂ ਦੀਆਂ ਕਾਰਾਂ 'ਚ ਬੱਚੇ ਪਏ ਹੁੰਦੇ ਆ, ਬਿਨਾਂ ਟਾਈਮ ਦਿੱਤੇ ਉਹਨਾਂ ਨੂੰ ਚੱਕ ਕੇ ਨਾਲ ਕਾਰਾਂ ਲੈ ਕੇ ਆ ਜਾਂਦੇ ਆ, ਅੱਠ ਅੱਠ ਸੌ ਰੁਪਈਆ ਉਹਨਾਂ ਦੀ ਜੇਬ 'ਚੋਂ ਕੱਢਦੇ ਆ ਔਰ ਜਾਣ ਬੁੱਝ ਕੇ ਗਲਤ ਕੱਢ ਕੇ ਆਪਦੇ ਲਾਹੇ ਲੈਂਦੇ ਆ। ਜਿਹੜੇ ਮੁਲਾਜ਼ਮ ਇਹਦੇ ਵਿੱਚ ਇਨਵੋਲਵਡ ਹੈ, ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।